ਅੱਤਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ।
ਬੀਤੇ ਦਿਨੀ ਕਸ਼ਮੀਰ ਵਿੱਚ ਪਹਿਲਗਾਮ ਵਿਖੇ ਹਮਲੇ ਦੇ ਰੋਸ ਵਜੋਂ ਮਾਛੀਵਾੜਾ ਸਾਹਿਬ ਵਿਖੇ ਖਾਲਸਾ ਚੌਂਕ ਵਿੱਚ ਬਲਾਕ ਕਾਂਗਰਸ ਕਮੇਟੀ ਵੱਲੋਂ ਰੋਸ ਵਜੋਂ ਅੱਤਵਾਦ ਤੇ ਪਾਕਿਸਤਾਨ ਦਾ ਪੁਤਲਾ ਫੂਕਿਆ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਬਲਾਕ ਪ੍ਰਧਾਨ ਪਰਮਿੰਦਰ ਤਿਵਾੜੀ ਨੇ ਕਿਹਾ ਕਿ ਸਮੇਂ ਦੀਆਂ ਸਰਕਾਰਾਂ ਨੂੰ ਆਪਣਾ ਫਰਜ਼ ਸਮਝਦੇ ਹੋਏ ਅੱਤਵਾਦ ਨੂੰ ਜੜੋਂ ਖਤਮ ਕਰਨਾ ਚਾਹੀਦਾ ਹੈ, ਤਾਂ ਜੋ ਅਜਿਹੀਆਂ ਘਟਨਾ ਨਾ ਵਾਪਰਨ। ਉਹਨਾਂ ਇਹ ਵੀ ਕਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵਿਦੇਸ਼ੀ ਸੈਰ ਸਪਾਟੇ ਦੀ ਬਜਾਏ ਜੋ ਦੇਸ਼ ਵਿੱਚ ਅੱਤਵਾਦ ਦਾ ਫੈਲਾਅ ਵਧਦਾ ਜਾ ਰਿਹਾ, ਉਸ ਨੂੰ ਖਤਮ ਕਰਨ ਲਈ ਠੋਸ ਕਦਮ ਉਠਾਉਣ। ਸ੍ਰੀ ਮਾਛੀਵਾੜਾ ਸਾਹਿਬ ਤੋਂ ਜਸਵੀਰ ਸਿੰਘ ਅਲਵੇਲਾ ਦੀ ਰਿਪੋਰਟ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅੱਜ ਅਸੀਂ ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਬਹੁਤ ਹੀ ਦਰਦਨਾਕ ਘਟਨਾ ਵਾਪਰੀ ਹੈ, ਅੱਤਵਾਦ ਵੱਲੋਂ ਘਿਨਾਉਣੀ ਹਰਕਤ ਕੀਤੀ ਗਈ ਹੈ, ਉੱਥੇ ਸਾਡੇ ਨੌਜਵਾਨਾਂ ਨੂੰ, ਆਰਮੀ ਨੌਜਵਾਨਾਂ ਨਿਹੱਥੇ ਲੋਕਾਂ ਤੇ ਗੋਲੀਆਂ ਚਲਾ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਉਹਦੇ ਲਈ ਅੱਜ ਅਸੀਂ ਅੱਤਵਾਦ ਦਾ ਤੇ ਪਾਕਿਸਤਾਨ ਦਾ ਜਿਹੜਾ ਪੁਤਲਾ ਫੂਕਿਆ, ਉਹਦੇ ਵਿੱਚ ਅਸੀਂ ਪਾਕਿਸਤਾਨ ਦੇ ਉਸ ਜਿਹੜੀ ਉਹ ਉਹਨਾਂ ਨੇ ਹਰਕਤ ਕੀਤੀ, ਅੱਤਵਾਦ ਨੇ ਨਿਹੱਥੇ ਲੋਕਾਂ ਤੇ ਗੋਲੀਆਂ ਚਲਾ ਕੇ ਮਾਰਿਆ ਜਿਨ੍ਹਾਂ ਲੋਕਾਂ ਨੂੰ, ਉਹਨਾਂ ਨੂੰ ਅਸੀਂ ਉਹਨਾਂ ਦਾ ਦੁੱਖ ਦਾ ਪ੍ਰਗਟ ਵੀ ਕੀਤਾ, ਉਹਨਾਂ ਦਾ ਅਸੀਂ ਅੱਤਵਾਦ ਦਾ ਪੁਤਲਾ ਵੀ ਸਾੜਿਆ ਅਤੇ ਸਰਕਾਰ ਨੂੰ ਵੀ, ਮੌਕੇ ਦੀਆਂ ਸਰਕਾਰਾਂ ਨੂੰ ਵੀ ਚੇਤਾਵਨੀ ਦਿੱਤੀ ਹੈ ਵੀ ਤੁਸੀਂ ਆਪਣਾ ਫਰਜ਼ ਪਹਿਚਾਣੋ, ਅੰਬੇਦਕਰ ਦੇ ਸੰਵਿਧਾਨ ਨੂੰ ਨਾ ਤੋੜ ਮਰੋੜ ਕੇ ਪੇਸ਼ ਕਰੋ, ਨਾ ਅੱਤਵਾਦ ਨੂੰ ਬੜਾਵਾ ਦੇਵੋ। ਅੱਜ ਪੰਜਾਬ ਦੀ ਉਹ ਕਿਹੜੀ ਥਾਂ ਹੈ ਜਿੱਥੇ ਪੈਂਦੇ ਨਹੀਂ ਪਟਾਕੇ ਗੋਲੀ ਚੱਲਦੀ ਹੈ, ਕਿਤੇ ਯਾਰੋ ਬੱਸ ਸਾੜਤੀ। ਬਹੁਤ ਥਾਂ ਤੇ ਕਿਵੇਂ ਵੀ ਬੰਬ ਫੁੱਟੇ ਜਾ ਰਹੇ ਨੇ ਪੰਜਾਬ ਦੇ ਵਿੱਚ, ਸੂਬਾ ਗੰਧਲਾ ਹੋ ਰਿਹਾ ਹੈ, ਹਿੰਦੁਸਤਾਨ ਦੀ ਜਿਹੜੀ ਅਰਥ ਵਿਵਸਥਾ ਡਾਮਾਡੋਲ ਹੈ। ਮੋਦੀ ਜੀ ਆਪਣੇ ਸੈਰ ਸਪਾਟਿਆਂ ਤੇ ਫਿਰਦੇ ਨੇ, ਪੰਜਾਬ ਦਾ ਮੁੱਖ ਮੰਤਰੀ ਜਿਹੜਾ ਦਿੱਲੀ ਦੀਆਂ ਸਟੇਜਾਂ ਤੇ ਠੁਮਕੇ ਲਾ ਰਿਹਾ, ਪਤਾ ਨਹੀਂ ਕਿਹੜੀਆਂ ਸਾਈਆਂ ਤੇ ਗਏ ਹੋਏ ਨੇ। ਨਾ ਇਹਨਾਂ ਨੂੰ ਪੰਜਾਬ ਸੂਬੇ ਦਾ ਫਿਕਰ ਆ, ਨਾ ਮੋਦੀ ਸਾਹਿਬ ਨੂੰ ਹਿੰਦੁਸਤਾਨ ਦਾ ਫਿਕਰ ਆ। ਤਾਂ ਅੱਜ ਅੱਤਵਾਦ ਦੇ ਹੌਸਲੇ ਇੰਨੇ ਬੁਲੰਦ ਨੇ, ਕਿਸੇ ਵੀ ਸ਼ਹਿਰ 'ਚ, ਕਿਸੇ ਵੀ ਸੂਬੇ 'ਚ, ਸਟੇਟ ਦੇ 'ਚ ਕਿਤੇ ਵੀ ਜਾ ਕੇ ਉਹ ਅੱਤਵਾਦੀ ਹਮਲਾ ਕਰ ਸਕਦੇ ਨੇ। ਕੋਈ ਕਿਤੇ ਕੰਟਰੋਲ ਰੇਖਾ ਤੇ ਕਿਤੇ ਪਾਸੇ ਉਹਨਾਂ ਨੂੰ ਰੋਕਥਾਮ ਨਹੀਂ, ਕਿਤੇ ਉਹਨਾਂ ਨੂੰ ਉਹ ਨਹੀਂ ਹਿਚਕਚਾਹਟ ਨਹੀਂ, ਆਰਾਮ ਨਾਲ ਆਪਣੀ ਕਾਰਵਾਈ ਨੂੰ ਅੰਜਾਮ ਦੇ ਕੇ ਇਹੋ ਜਿਹੇ ਹਿੰਦੁਸਤਾਨ ਦੇ ਦੇਸ਼ ਦੇ ਵਿੱਚ ਆਪਣੀ ਕਾਰਵਾਈ ਨੂੰ ਪਾ ਕੇ ਆਪਣਾ ਮੌਕੇ ਤੋਂ ਚੱਲ ਜਾਂਦੇ ਨੇ। ਬਾਅਦ ਚੋਂ ਅਮਿਤ ਸ਼ਾਹ ਵਰਗੇ ਸਾਡੇ ਗ੍ਰਹਿ ਮੰਤਰੀ, ਐਡੇ ਤਕੜੇ ਸਾਡੇ ਹਿੰਦੁਸਤਾਨ ਦੇ ਮੰਤਰੀ, ਜਿਵੇਂ ਕਹਿੰਦੇ ਸੱਪ ਨਿਕਲ ਜਾਂਦਾ, ਉਸ ਤੋਂ ਬਾਅਦ ਲੀਕ ਨੂੰ ਕੁੱਟਦੇ ਉੱਥੇ ਫਿਰੀ ਜਾਂਦੇ ਨੇ। ਇਹ ਇਹਨਾਂ ਦੇ ਹਾਲਾਤ ਨੇ। ਅਸੀਂ ਸਰਕਾਰਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਸੂਬੇ ਤੇ ਹਿੰਦੁਸਤਾਨ ਤੇ ਕੰਟਰੋਲ ਕਰੋ। ਕਾਨੂੰਨ ਵਿਵਸਥਾ ਦੀ ਜਿਹੜੀ ਸਥਿਤੀ ਆ ਬਿਲਕੁਲ ਹੀ ਡਾਮਾਡੋਲ ਹੋ ਚੁੱਕੀ ਹੈ। ਕੋਈ ਵੀ ਹਿੰਦੁਸਤਾਨ ਦਾ ਵਾਸੀ ਹਿੰਦੁਸਤਾਨ ਦੇ ਵਿੱਚ ਸੇਫ ਨਹੀਂ ਹੈਗਾ। ਰੋਜ਼ ਦਿਨ ਪ੍ਰਤੀ ਦਿਨ ਅੱਤਵਾਦ ਦੇ ਹਮਲੇ ਵੱਧਦੇ ਜਾਂਦੇ ਨੇ।
ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ, ਡਰ ਦਾ ਮਾਹੌਲ ਹੈ। ਜਿੱਦਣ ਕਿ ਲੋਕ ਉਹ ਦਿਨ ਦੂਰ ਨਹੀਂ, ਲੋਕਾਂ ਨੇ ਆਪ ਮੁਹਾਰੇ ਸੜਕਾਂ ਤੇ ਨਿਕਲ ਆਉਣਾ, ਸਰਕਾਰ ਨੂੰ ਕੰਟਰੋਲ ਕਰਨਾ ਔਖਾ ਹੈ ਨਾ। ਇਹਦੇ ਨਾਲੋਂ ਬਿਹਤਰ ਆ ਪਹਿਲਾਂ ਅੱਤਵਾਦ ਤੇ ਕੰਟਰੋਲ ਕਰਨ, ਲੋਕਾਂ ਦੀ ਸੇਫਟੀ ਤੇ ਸੁਰੱਖਿਆ ਨੂੰ ਯਕੀਨੀ ਬਣਾਉਣ। ਇਕੱਠੇ ਆ ਅਸੀਂ, ਨਾਲ ਆ ਸਰਕਾਰ ਦੇ। ਜਿੱਥੇ ਕਿਤੇ ਪੰਜਾਬ ਪ੍ਰਦੇਸ਼ ਕਾਂਗਰਸ ਦੀ ਲੋੜ ਆ, ਮਾਛੀਵਾੜਾ ਬਲਾਕ ਦੇ ਕਾਂਗਰਸ ਦੀ ਲੋੜ ਆ, ਸਾਰੀ ਬਲਾਕ ਕਾਂਗਰਸ ਉਹਨਾਂ ਦੇ ਨਾਲ ਖੜੇਗੀ ਜਿੱਥੇ ਕੋਈ ਸਰਕਾਰ ਚੰਗਾ ਕੰਮ ਕਰੂਗੀ। ਪਰ ਇਹੋ ਜਿਹੇ ਹਮਲਿਆਂ ਤੋਂ ਲੋਕਾਂ ਨੂੰ ਬਚਾਓ, ਉਹਨਾਂ ਦਾ ਦੁੱਖ ਦੇਖਿਆ ਨਹੀਂ ਜਾਂਦਾ। ਇਤਿਹਾਸ ਦਾ ਮੰਨੀਏ ਸਭ ਤੋਂ ਵੱਡਾ ਦੁਖਾਂਤ ਜੇ ਹੋਇਆ ਤਾਂ ਉੱਥੇ ਹੋਇਆ। ਨੌਜਵਾਨ ਤੋਂ ਲੈ ਕੇ ਬਜ਼ੁਰਗ ਤੱਕ ਦੀ ਹੱਤਿਆ ਹੋਣੀ ਕੋਈ ਖਾਲਾ ਜੀ ਦਾ ਬਾੜਾ ਨਹੀਂ। ਜਿਹਦੇ ਸਿਰ ਤੇ ਪੈਂਦੀ ਆ ਉਹਨੂੰ ਪਤਾ ਹੁੰਦਾ ਦੁੱਖ ਦਾ। ਲੋਕਾਂ ਨੂੰ ਚਲੋ ਸਾਨੂੰ ਵੀ ਅਗਲਾ ਕਹਿੰਦਾ ਵਿਹਲੇ ਉੱਠ ਕੇ ਪੁਤਲਾ ਫੂਕਦੇ ਨੇ। ਅਸੀਂ ਜਿੱਥੇ ਕੋਈ ਇਲਜ਼ਾਮ ਹੁੰਦਾ ਉੱਥੇ ਪੁਤਲਾ ਫੂਕਦੇ। ਸਾਡੇ ਸਾਰੇ ਸਾਥੀ ਆਏ ਨੇ, ਪਿੰਡਾਂ 'ਚ ਵੀ ਆਏ ਨੇ, ਸ਼ਹਿਰ 'ਚ ਵੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਇਕੱਠੇ ਹੋ ਕੇ ਇਸ ਹਮਲੇ ਦੀ ਘੋਰ ਨਿੰਦਿਆ ਕੀਤੀ ਆ ਤੇ ਅੱਤਵਾਦ ਦਾ ਤੇ ਪਾਕਿਸਤਾਨ ਦਾ ਪੁਤਲਾ ਫੂਕਿਆ।